ਬਿਲਕੁਲ, ਅੱਜ 6 ਦਿਨ ਦਾ ਰਿਮਾਂਡ ਜਿਹੜਾ ਉਹ ਪੂਰਾ ਹੋਇਆ। ਉਸ ਤੋਂ ਬਾਅਦ ਮੁੜ ਤੋਂ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਨਰਾਇਣ ਸਿੰਘ ਚੌੜੇ ਨੂੰ ਪੇਸ਼ ਕੀਤਾ ਗਿਆ ਹੈ। ਖਾਸ ਕਰਕੇ ਜੇਕਰ ਗੱਲ ਕਰ ਲਈਏ ਤਾਂ 6 ਦਿਨ ਜਿਹੜੇ ਨੇ ਉਹ ਰਿਮਾਂਡ ਦੇ ਬੀਤ ਚੁੱਕੇ ਨੇ। ਹਾਲਾਂਕਿ ਅੱਜ ਅਦਾਲਤ ਦੇ ਵਿੱਚ ਜੱਜ ਸਾਹਿਬਾਨ ਦੇ ਨਾਲ ਪੁਲਿਸ ਜਿਹੜੀ ਆ ਉਹ ਬਹਿਸ ਦੀ ਹੋਈ ਨਜ਼ਰ ਵੀ ਆਈ, ਵਕੀਲਾਂ ਨਾਲ ਕੁਝ ਬਹਿਸ ਵੀ ਜਿਹੜੀ ਆ ਉਹ ਜ਼ਰੂਰ ਹੋਈ ਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਨਰਾਇਣ ਸਿੰਘ ਚੌੜੇ ਨੂੰ ਜੋ ਅੰਮ੍ਰਿਤਸਰ ਦੇ ਅਦਾਲਤ ਦੇ ਵਿੱਚ ਜਦੋਂ ਪੇਸ਼ ਕੀਤਾ, ਇਸ ਬਾਬਤ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ SGPC ਨੇ ਜਾਂਚ ਦੇ ਲਈ ਜਿਹੜਾ ਉਹ ਸਹਿਯੋਗ ਨਹੀਂ ਦੇ ਰਹੀ। ਇਸ ਬਾਬਤ ਇੱਕ ਜਿਹੜੀ ਰਿਪੋਰਟ ਹੈ ਉਹ ਦਰਜ ਹੋਈ, ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਕਿ 2 ਤਰੀਕ ਤੋਂ ਲੈ ਕੇ 4 ਤਰੀਕ ਤੱਕ ਦੀ ਜਿਹੜੀ CCTV ਆ ਉਹ ਸ਼੍ਰੀ ਹਰਮੰਦਰ ਸਾਹਿਬ ਨੇ, ਉਹ ਜੋ SGPC ਨੇ ਸਾਨੂੰ ਸਹਿਯੋਗ ਨਹੀਂ ਦਿੱਤਾ, ਉਸ ਦੌਰਾਨ ਜਿੰਨੀ ਵੀ CCTV ਆ ਉਹ ਨਹੀਂ ਮੁਹੱਈਆ ਕਰਵਾਈ ਗਈ। ਸੋ ਇਸ ਬਾਬਤ ਜਿਹੜੀ ਅੱਜ ਅੰਦਰ ਬਹਿਸ ਜਿਹੜੀ ਉਹ ਜ਼ਰੂਰ ਹੋਈ ਆ। ਸੋ ਕਹਿ ਲਈਏ ਕਿ ਅੱਜ 6 ਦਿਨ ਦਾ ਜਿਹੜਾ ਰਿਮਾਂਡ ਹੈ ਉਹ ਜ਼ਰੂਰ ਖਤਮ ਹੋਇਆ, ਪਰ ਇਸ ਬਾਬਤ ਹਜੇ ਵੀ ਕੋਈ ਜਾਣਕਾਰੀ ਨਿਕਲ ਕੇ ਨਹੀਂ ਆਈ ਕਿ ਮੁੜ ਤੋਂ ਪੁਲਿਸ ਜਿਹੜਾ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰਦੀ ਹੈ ਜਾਂ ਜੱਜ ਸਾਹਿਬ ਵੱਲੋਂ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਜਾਂਦਾ। ਫਿਲਹਾਲ ਦੇ ਲਈ ਜੇਕਰ ਗੱਲ ਕਰ ਲਈਏ ਤਾਂ ਅੰਦਰ ਬਹਿਸਾ ਬਸਾਈ ਵੀ ਹੋਈ। 2 ਤਰੀਕ ਤੋਂ 4 ਤਰੀਕ ਤੱਕ ਜਿਹੜੀ CCTV provide ਹੋਣੀ ਸੀਗੀ, ਉਹ ਪੁਲਿਸ ਦਾ ਕਹਿਣਾ ਹੈ ਕਿ ਉਹ ਨਹੀਂ ਕੀਤੀ ਗਈ। ਸੋ ਇਸ ਬਾਬਤ ਜੇਕਰ ਗੱਲ ਕਰ ਲਈਏ ਤਾਂ ਪੁਲਿਸ ਕੋਲੋਂ ਵੀ ਇਸ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੁਝ ਹੀ ਪਲਾਂ ਦੇ ਵਿੱਚ ਨਰਾਇਣ ਸਿੰਘ ਚੌੜੇ ਨੂੰ ਪੁਲਿਸ ਪ੍ਰਸ਼ਾਸਨ, ਅੰਮ੍ਰਿਤਸਰ ਦਾ ਪੁਲਿਸ ਪ੍ਰਸ਼ਾਸਨ ਬਾਹਰ ਲੈ ਕੇ ਆਏਗਾ। ਸੋ ਇਸ ਬਾਬਤ ਗੱਲਬਾਤ ਜਿਹੜੀ ਆ ਉਹ ਜ਼ਰੂਰ ਜਾਰੀ ਰਹੇਗੀ। ਸੋ ਬਿਲਕੁਲ ਹੁਣ ਪੁਲਿਸ ਪ੍ਰਸ਼ਾਸਨ ਅੰਮ੍ਰਿਤਸਰ ਅਦਾਲਤ ਚੋਂ ਨਰਾਇਣ ਸਿੰਘ ਚੌੜੇ ਨੂੰ ਬਾਹਰ ਲੈ ਕੇ ਆਉਂਦੀ ਹੋਈ ਨਜ਼ਰ ਆ ਰਹੀ ਹੈ। ਮੁੜ ਤੋਂ ਕਹਿ ਲਈਏ ਕਿ ਚੌੜਾ ਸਾਹਿਬ, ਕਿਉਂ ਹਮਲਾ ਕੀਤਾ ਗਿਆ? ਸੋ ਬਿਲਕੁਲ ਜਿਹੜੀ ਗੱਲਬਾਤ ਆ ਉਹ ਜ਼ਰੂਰ ਕਰਨ ਦੀ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਜਾਏਗੀ। ਸੋ ਜਿਸ ਤਰੀਕੇ ਕਹਿ ਲਈਏ ਕਿ ਪੁਲਿਸ ਪ੍ਰਸ਼ਾਸਨ ਹਾਈ ਸਿਕਿਉਰਿਟੀ ਦੇ ਵਿੱਚ ਨਰਾਇਣ ਸਿੰਘ ਚੌੜੇ ਨੂੰ ਲੈ ਕੇ ਆਂਦਾ ਹੋਇਆ ਨਜ਼ਰ ਆ ਰਿਹਾ। ਸੋ ਪੁਲਿਸ ਦੀ ਫੁਰਤੀ ਜੇਕਰ ਕਹੀਏ ਤਾਂ ਇਸ ਜਗ੍ਹਾ ਤੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਆਖਰ ਬਿਲਕੁਲ ਅੱਜ 6 ਦਿਨ ਦਾ ਰਿਮਾਂਡ ਜਿਹੜਾ ਉਹ ਪੂਰਾ ਹੋਇਆ। ਉਸ ਤੋਂ ਬਾਅਦ ਮੁੜ ਤੋਂ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਨਰਾਇਣ ਸਿੰਘ ਚੌੜੇ ਨੂੰ ਪੇਸ਼ ਕੀਤਾ ਗਿਆ ਹੈ। ਖਾਸ ਕਰਕੇ ਜੇਕਰ ਗੱਲ ਕਰ ਲਈਏ ਤਾਂ 6 ਦਿਨ ਜਿਹੜੇ ਨੇ ਉਹ ਰਿਮਾਂਡ ਦੇ ਬੀਤ ਚੁੱਕੇ ਨੇ। ਹਾਲਾਂਕਿ ਅੱਜ ਅਦਾਲਤ ਦੇ ਵਿੱਚ ਜੱਜ ਸਾਹਿਬਾਨ ਦੇ ਨਾਲ ਪੁਲਿਸ ਜਿਹੜੀ ਆ ਉਹ ਬਹਿਸ ਦੀ ਹੋਈ ਨਜ਼ਰ ਵੀ ਆਈ, ਵਕੀਲਾਂ ਨਾਲ ਕੁਝ ਬਹਿਸ ਵੀ ਜਿਹੜੀ ਆ ਉਹ ਜ਼ਰੂਰ ਹੋਈ ਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਨਰਾਇਣ ਸਿੰਘ ਚੌੜੇ ਨੂੰ ਜੋ ਅੰਮ੍ਰਿਤਸਰ ਦੇ ਅਦਾਲਤ ਦੇ ਵਿੱਚ ਜਦੋਂ ਪੇਸ਼ ਕੀਤਾ, ਇਸ ਬਾਬਤ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ SGPC ਨੇ ਜਾਂਚ ਦੇ ਲਈ ਜਿਹੜਾ ਉਹ ਸਹਿਯੋਗ ਨਹੀਂ ਦੇ ਰਹੀ। ਇਸ ਬਾਬਤ ਇੱਕ ਜਿਹੜੀ ਰਿਪੋਰਟ ਹੈ ਉਹ ਦਰਜ ਹੋਈ, ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਕਿ 2 ਤਰੀਕ ਤੋਂ ਲੈ ਕੇ 4 ਤਰੀਕ ਤੱਕ ਦੀ ਜਿਹੜੀ CCTV ਆ ਉਹ ਸ਼੍ਰੀ ਹਰਮੰਦਰ ਸਾਹਿਬ ਨੇ, ਉਹ ਜੋ SGPC ਨੇ ਸਾਨੂੰ ਸਹਿਯੋਗ ਨਹੀਂ ਦਿੱਤਾ, ਉਸ ਦੌਰਾਨ ਜਿੰਨੀ ਵੀ CCTV ਆ ਉਹ ਨਹੀਂ ਮੁਹੱਈਆ ਕਰਵਾਈ ਗਈ। ਸੋ ਇਸ ਬਾਬਤ ਜਿਹੜੀ ਅੱਜ ਅੰਦਰ ਬਹਿਸ ਜਿਹੜੀ ਉਹ ਜ਼ਰੂਰ ਹੋਈ ਆ। ਸੋ ਕਹਿ ਲਈਏ ਕਿ ਅੱਜ 6 ਦਿਨ ਦਾ ਜਿਹੜਾ ਰਿਮਾਂਡ ਹੈ ਉਹ ਜ਼ਰੂਰ ਖਤਮ ਹੋਇਆ, ਪਰ ਇਸ ਬਾਬਤ ਹਜੇ ਵੀ ਕੋਈ ਜਾਣਕਾਰੀ ਨਿਕਲ ਕੇ ਨਹੀਂ ਆਈ ਕਿ ਮੁੜ ਤੋਂ ਪੁਲਿਸ ਜਿਹੜਾ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰਦੀ ਹੈ ਜਾਂ ਜੱਜ ਸਾਹਿਬ ਵੱਲੋਂ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਜਾਂਦਾ ਹੈ। ਫਿਲਹਾਲ ਦੇ ਲਈ ਜੇਕਰ ਗੱਲ ਕਰ ਲਈਏ ਤਾਂ ਅੰਦਰ ਬਹਿਸਾ ਬਸਾਈ ਵੀ ਹੋਈ। 2 ਤਰੀਕ ਤੋਂ 4 ਤਰੀਕ ਤੱਕ ਜਿਹੜੀ ਸੀਸੀਟੀਵੀ ਪ੍ਰੋਵਾਈਡ ਹੋਣੀ ਸੀਗੀ, ਉਹ ਪੁਲਿਸ ਦਾ ਕਹਿਣਾ ਹੈ ਕਿ ਉਹ ਨਹੀਂ ਕੀਤੀ ਗਈ। ਸੋ ਇਸ ਬਾਬਤ ਜੇਕਰ ਗੱਲ ਕਰ ਲਈਏ ਤਾਂ ਪੁਲਿਸ ਕੋਲੋਂ ਵੀ ਇਸ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੁਝ ਹੀ ਪਲਾਂ ਦੇ ਵਿੱਚ ਨਰਾਇਣ ਸਿੰਘ ਚੌੜੇ ਨੂੰ ਪੁਲਿਸ ਪ੍ਰਸ਼ਾਸਨ, ਅੰਮ੍ਰਿਤਸਰ ਦਾ ਪੁਲਿਸ ਪ੍ਰਸ਼ਾਸਨ ਬਾਹਰ ਲੈ ਕੇ ਆਏਗਾ। ਸੋ ਇਸ ਬਾਬਤ ਗੱਲਬਾਤ ਜਿਹੜੀ ਆ ਉਹ ਜ਼ਰੂਰ ਜਾਰੀ ਰਹੇਗੀ। ਸੋ ਬਿਲਕੁਲ ਹੁਣ ਪੁਲਿਸ ਪ੍ਰਸ਼ਾਸਨ ਅੰਮ੍ਰਿਤਸਰ ਅਦਾਲਤ ਚੋਂ ਨਰਾਇਣ ਸਿੰਘ ਚੌੜੇ ਨੂੰ ਬਾਹਰ ਲੈ ਕੇ ਆਉਂਦੀ ਹੋਈ ਨਜ਼ਰ ਆ ਰਹੀ ਹੈ। ਮੁੜ ਤੋਂ ਕਹਿ ਲਈਏ ਕਿ ਚੌੜਾ ਸਾਹਿਬ, ਚੌੜਾ ਸਾਹਿਬ, ਕਿਉਂ ਹਮਲਾ ਕੀਤਾ ਗਿਆ? ਸੋ ਬਿਲਕੁਲ ਜਿਹੜੀ ਗੱਲਬਾਤ ਆ ਉਹ ਜ਼ਰੂਰ ਕਰਨ ਦੀ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਜਾਏਗੀ। ਸੋ ਜਿਸ ਤਰੀਕੇ ਕਹਿ ਲਈਏ ਕਿ ਪੁਲਿਸ ਪ੍ਰਸ਼ਾਸਨ ਹਾਈ ਸਿਕਿਉਰਿਟੀ ਦੇ ਵਿੱਚ ਨਰਾਇਣ ਸਿੰਘ ਚੌੜੇ ਨੂੰ ਲੈ ਕੇ ਆਂਦਾ ਹੋਇਆ ਨਜ਼ਰ ਆ ਰਿਹਾ। ਸੋ ਪੁਲਿਸ ਦੀ ਫੁਰਤੀ ਜੇਕਰ ਕਹੀਏ ਤਾਂ ਇਸ ਜਗ੍ਹਾ ਤੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਆਖਰ।